ਇੱਕ ਮੁੱਦਾ ਜਿਹੜਾ ਕੱਲ੍ਹ ਕਮੈਂਟ ਕਰ ਰਹੇ ਸੀ ਦੋਸਤ ਕਿ ਮਜੀਠੀਆ ਸਾਹਿਬ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ, ਤੇ ਕੱਲ੍ਹ ਆਪਾਂ ਉਹ ਸੁਣ ਨਹੀਂ ਸਕੇ ਸੀ, ਗੱਲਬਾਤ ਉਹ 'ਤੇ ਹੋਈ ਨਹੀਂ ਸੀ, ਪਰ ਜਦੋਂ ਸੁਣੀ, ਜਦੋਂ ਉਹਨੂੰ ਵੇਖਿਆ ਤੇ ਸੱਚਮੁੱਚ ਇੱਦਾਂ ਹੀ ਲੱਗ ਰਿਹਾ ਸੀ ਕਿ ਭਾਈ ਇੱਕ ਬਹੁਤ ਵੱਡਾ ਜਿਹੜਾ ਕਹਿ ਲਓ ਕਿ ਤੀਰ ਇਸ ਵਾਰੀ ਛੱਡਤਾ ਮਜੀਠੀਆ ਸਾਹਿਬ ਨੇ। Whatsapp ਜਿਹੜੀ ਗਰੁੱਪ ਦੀ ਚੈਟ ਸੀ ਉਹਦੇ ਲੀਕ ਹੋਣ ਦੀ ਗੱਲ ਆ ਰਹੀ ਸੀ, ਪਰ ਮਜੀਠੀਆ ਸਾਹਿਬ ਨੇ ਤੇ ਚੈਟ ਵੀ ਦਿਖਾਈ ਤੇ ਨਾਲ ਜਿਹੜੀਆਂ ਆਡੀਓ ਕਲਿੱਪਸ ਉਹ ਸੁਣਾਈਆਂ ਵੀ, ਉਹਦੇ ਵਿੱਚ ਬਿੱਟੂ ਸਾਹਿਬ, ਅਮਿਤ ਸ਼ਾਹ ਹੋਰਾਂ ਦਾ ਜ਼ਿਕਰ ਹੋਇਆ, ਉਹਦੇ ਵਿੱਚ ਅੰਮ੍ਰਿਤਪਾਲ ਹੋਰਾਂ ਦੇ ਸਬੰਧ ਜਿਹੜੇ ਉਹਨਾਂ ਨੇ ਕਈ ਗੈਂਗਸਟਰਾਂ ਦੇ ਨਾਮ ਲਏ, ਜੈਪਾਲ ਹੋਰਾਂ ਦਾ ਨਾਮ ਲਿਆ, ਰਿੰਦਾ ਹੋਰਾਂ ਦਾ ਨਾਮ ਲਿਆ, ਹੋਰ ਕਈ ਸਾਰੇ ਨਾਮ।
ਹੂੰ ਹੂੰ ਹੂੰ
ਮਿੰਟੂ ਜੀ, ਇਹ ਤਾਂ ਬਹੁਤ ਮੈਨੂੰ ਲੱਗਦਾ ਕਿ ਬਹੁਤ ਵੱਡਾ ਖਿਲਾਰਾ ਪੈ ਗਿਆ ਔਰ ਇਸ ਖਿਲਾਰੇ ਦੇ ਵਿੱਚ ਉੱਤੇ ਬਹੁਤ ਕੁਛ ਨਿਕਲ ਸਕਦਾ, ਬਹੁਤਿਆਂ ਦੇ ਪੈਰਾਂ ਵਾਸਤੇ ਕੱਚ ਖਿੱਲਰ ਸਕਦਾ ਤੇ ਕਈਆਂ ਨੂੰ ਇਹ ਬਹੁਤ ਵੱਡੀ ਸਹੂਲਤ ਵੀ ਦੇ ਸਕਦਾ।
ਹੂੰ
ਕਿਵੇਂ ਦੇਖ ਰਹੇ ਹੋ ਇਹ ਸਾਰੀ ਗੱਲ ਨੂੰ?
ਦੇਖੋ, ਵਾਕਈ ਮਾਮਲਾ ਤੇ ਜਿੱਦਾਂ ਕਹਿ ਲਓ ਨਾ ਕਿ ਕਾਫੀ ਖਿੱਲਰ ਗਿਆ।
ਹੂੰ
ਹੁਣ ਮਾਮਲਾ ਦੋ ਤਰ੍ਹਾਂ ਨਾਲ ਖਿੱਲਰ ਰਿਹਾ।
ਜੀ।
ਇੱਕ ਤੇ ਯੂਏਪੀਏ ਦਾ ਕੇਸ ਦਰਜ ਹੋਇਆ ਇਹਦੇ 'ਚ, ਤੇ ਜਿੱਥੇ ਯੂਏਪੀਏ ਦਾ ਕੇਸ ਦਰਜ ਹੋ ਜਾਂਦਾ ਨਾ ਸਭ, ਤੇ ਫਿਰ ਬਹੁਤ ਤਰਥੱਲੀ ਮੱਚ ਜਾਂਦੀ ਆ।
ਹੂੰ ਹੂੰ
ਤੁਸੀਂ ਇਹ ਦੇਖੋ ਕਿ ਮਾਨ ਸਰਕਾਰ ਉੱਦਾਂ ਮਜੀਠੀਏ ਦੀ ਪੀਸੀ ਤੇ ਕਿੱਡਾ ਕੁ ਐਕਸ਼ਨ ਲੈਂਦੀ ਆ, ਮਾਈਨਿੰਗ ਤੇ ਤਾਂ ਕਦੇ ਐਕਸ਼ਨ ਹੋਇਆ ਨਾ।
ਹੂੰ
ਹੋਰ ਕਿੰਨੀਆਂ, ਮਤਲਬ ਕਿ ਐਵਰੇਜ ਜੇ ਤੁਸੀਂ ਦੇਖੋਗੇ ਮਜੀਠੀਆ ਸਾਹਿਬ ਕੋਈ ਹਫ਼ਤੇ 'ਚ ਇੱਕ ਅੱਧ ਪੀਸੀ ਕਰ ਹੀ ਜਾਂਦੇ ਸੀ, ਜੇ ਥੋੜਾ ਜਿਹਾ ਸਮਾਂ ਛੱਡ ਦਿਓਗੇ ਤਾਂ।
ਕਰਦੇ ਬਿਲਕੁਲ। ਹੂੰ
ਕਦੇ ਐਡਾ ਮਤਲਬ ਕਿ ਜ਼ੋਰਦਾਰ ਐਕਸ਼ਨ ਨਹੀਂ ਹੋਇਆ। ਉਹਦਾ ਇੱਕ ਕਾਰਨ ਵੀ ਆ ਕਿ ਦੇਖੋ, ਜਿਹੜੀ ਉਹ ਸਾਰੀ ਕਨਵਰਸੇਸ਼ਨ ਸੀਗੀ ਉਸ ਕਥਿਤ ਗਰੁੱਪ ਦੀ, ਉਹਦੇ ਵਿੱਚ ਜ਼ਿਕਰ ਆਇਆ ਅਮਿਤ ਸ਼ਾਹ ਦਾ,
ਜੀ। ਹੂੰ ਬਿਲਕੁਲ ਜੀ।
ਠੀਕ ਹੈ ਨਾ ਜੀ, ਬਿੱਟੂ ਦਾ ਜ਼ਿਕਰ ਆਇਆ, ਰਵਨੀਤ ਬਿੱਟੂ ਵੀ ਹੁਣ ਕੇਂਦਰੀ ਵਜ਼ਾਰਤ ਦਾ ਹਿੱਸਾ ਨੇ।
ਹੂੰ ਜੀ ਬਿਲਕੁਲ।
ਇਹ ਦੋ ਵੱਡੇ ਨਾਮ ਸੀਗੇ ਜੀ।
ਹੂੰ
ਸੋ ਇਸ ਵਾਸਤੇ ਜੇ ਤੁਸੀਂ ਦੇਖੋਗੇ ਤਾਂ ਮਾਮਲਾ ਵੀ ਉਹਨਾਂ ਨੇ ਬਹੁਤ ਵੱਡਾ ਬਣਾਤਾ।
ਬਿਲਕੁਲ।
ਮਾਮਲਾ ਹੀ ਨਹੀਂ ਵੱਡਾ ਬਣਾਇਆ, ਪੀਸੀ ਖਤਮ ਹੋਣ ਤੋਂ ਤੁਰੰਤ ਬਾਅਦ ਪੁਲਿਸ ਹਰਕਤ ਚ ਆਉਂਦੀ ਆ, ਮਾਮਲਾ ਦਰਜ ਹੁੰਦਾ, ਉਸ ਤੋਂ ਬਾਅਦ ਫੜੋ ਫੜਾਈ ਸਟਾਰਟ ਹੋ ਜਾਂਦੀ ਆ।
ਹੂੰ ਜੀ।
ਕਮਾਲ ਦੀ ਗੱਲ ਇਹ ਆ ਕਿ ਇੱਕ ਬੰਦਾ ਇਹਨਾਂ ਨੇ ਜੋ ਚੁੱਕਿਆ ਖੰਨਿਓ, ਉਹ ਮੱਛੀ ਦੀ ਰੇਹੜੀ ਲਾਉਂਦਾ ਸੀਗਾ ਮੰਡੀ ਦੇ ਬਾਹਰ।
ਹੂੰ ਜੀ।
ਉਹਦਾ ਪਰਿਵਾਰ ਜਿਹੜਾ ਹੈ ਉਹ ਲਗਭਗ ਕੋਈ ਚਾਲੀ ਪੰਜਾਹ ਸਾਲ ਤੋਂ ਮੀਟ ਮੱਛੀ ਦਾ ਕੰਮ ਕਰਦਾ। ਉਹ ਕਹਿੰਦੇ ਕਿ ਅੰਮ੍ਰਿਤਪਾਲ ਸਿੰਘ ਦਾ ਤੇ ਕਦੇ ਸਾਡੇ ਘਰ 'ਚ ਵੀ ਨਹੀਂ ਜ਼ਿਕਰ ਹੋਇਆ, ਪਰ ਉਹਦੇ ਬਾਰੇ ਇਹ ਚਰਚਾ ਹੈ ਕਿ ਉਹ ਉਸ ਗਰੁੱਪ ਦਾ ਹਿੱਸਾ ਸੀ।
ਹੂੰ
ਪਤਾ ਨਹੀਂ ਉਹਨੇ ਕੋਈ ਗੱਲ ਕੀਤੀ ਹੈ ਕਿ ਨਹੀਂ ਕੀਤੀ, ਮੈਨੂੰ ਨਹੀਂ ਪਤਾ।
ਜੀ। ਹੂੰ ਹੂੰ
ਪਰ ਉਹਦੇ ਬਾਰੇ ਇਹ ਵੀ ਪਤਾ ਲੱਗਾ ਕਿ ਜਿਵੇਂ ਹੀ ਇਹ ਕਨਵਰਸੇਸ਼ਨ ਹੋਈ, ਮਤਲਬ ਰਵਨੀਤ ਬਿੱਟੂ ਨੂੰ ਸੋਧਣਾ ਪਹਿਲਾ ਨੰਬਰ ਜਾਂ ਇਦਾਂ ਜਿਹੜੀਆਂ ਉਹ ਗੱਲਾਂ ਹੋਈਆਂ, ਜਿਹੜੀਆਂ ਕੱਲ ਸਾਰੀਆਂ ਰਿਕਾਰਡ ਤੇ ਆਈਆਂ, ਕਿ ਇਸਨੇ ਆਪਣਾ ਮੋਬਾਈਲ ਗੁੰਮ ਹੋਣ ਦੀ ਸ਼ਿਕਾਇਤ ਦਰਜ ਕਰਵਾ ਦਿੱਤੀ ਸੀਗੀ।
ਜੀ, ਸਾਹਮਣੇ ਆਈ ਗੱਲ। ਹੂੰ ਹੂੰ ਜੀ।
ਮਤਲਬ ਕਿ ਜਦੋਂ ਇਹਨੂੰ ਲੱਗਿਆ ਕਿ ਇਹ ਤੇ ਕਹਾਣੀ ਦੂਜੇ ਪਾਸੇ, ਦੇਖੋ ਸਮਰਥਨ ਕਰਨਾ ਕਿਸੇ ਦਾ ਠੀਕ ਹੈ, ਕੋਈ ਰਾਈਟ ਹੈ, ਕੋਈ ਕਿਸੇ ਦਾ ਵੀ ਸਮਰਥਕ ਹੋ ਸਕਦਾ ਹੈ, ਕੋਈ ਸਮਰਥਕ ਹੋ ਸਕਦਾ ਤੇ ਕੋਈ ਵਿਰੋਧੀ ਵੀ ਹੋ ਸਕਦਾ ਹੈ।
ਹੂੰ ਜੀ ਬਿਲਕੁਲ ਬਿਲਕੁਲ। ਹੂੰ
ਉਹਦੇ ਵਿਰੋਧ ਦੀ ਵੀ ਜਗ੍ਹਾ ਜਿਹੜੀ ਉਹ ਬਰਕਰਾਰ ਰਹਿੰਦੀ ਹੈ।
ਬਿਲਕੁਲ।
ਤੋ ਲਿਹਾਜ਼ਾ ਹੋਇਆ ਕੀ ਆ ਸੁਖਮ ਸਾਹਿਬ ਕਿ ਜਿਹੜਾ ਮਸਲਾ ਹੈ ਉਹ ਇਹ ਹੋਇਆ ਕਿ ਇਹਨੂੰ ਉਹਨਾਂ ਨੇ ਫੜ ਲਿਆ, ਇਸ ਤੋਂ ਬਾਅਦ ਇੱਕ ਹੋਰ ਗ੍ਰਿਫਤਾਰੀ ਹੋ ਗਈ, ਇੱਕ ਇੱਧਰ ਕੋਈ ਸਰਦਾਰਗੜ੍ਹ ਦਾ ਉਹਨੂੰ ਨਾਮਜ਼ਦ ਕਰ ਲਿਆ ਬਾਈ ਨੇਮ, ਇੱਕ ਕੋਈ ਹੋਰ ਹੈ ਬਾਈ ਨੇਮ ਉਹ, ਯਾਨੀ ਚਾਰ ਬੰਦੇ ਉਹਨਾਂ ਨੇ ਕੁਝ ਮਿੰਟਾਂ 'ਚ ਕਹਿ ਲਓ, ਕੁਝ ਘੰਟਿਆਂ 'ਚ ਕਹਿ ਲਓ, ਨਾਮਜ਼ਦ ਕਰ ਲਏ, ਨੋਮੀਨੇਟ ਕਰ ਲਏ।
ਜੀ। ਹੂੰ। ਜੀ। ਹੂੰ। ਘੰਟਿਆਂ 'ਚ, ਬਿਲਕੁਲ।
ਹੁਣ ਉਹ ਤੋਂ ਬਾਅਦ ਉਹ ਤੋਂ ਬਾਅਦ ਅਗਲੀ ਗੱਲ ਤੇ ਆ ਜਾਓ, ਜਿਹੜੀਆਂ ਤੁਸੀਂ ਕਿਹਾ ਕਿ ਆਡੀਓ ਵਗੈਰਾ ਜਿਹੜੀਆਂ ਨੇ, ਉਹ ਇੱਕ ਦੂਸਰਾ ਪਾਰਟ ਹੈ।
ਜੀ ਜੀ।
ਇੱਕ ਤੇ ਇਹ ਹੋ ਗਿਆ ਕਿ ਬਈ ਉਸ ਗਰੁੱਪ 'ਚ ਚੱਲ ਕੀ ਰਿਹਾ ਸੀਗਾ, ਜੋ ਮਜੀਠੀਏ ਨੇ ਕਿਹਾ ਕਿ ਉਹ ਵਾਰਸ ਪੰਜਾਬ ਦੇ ਅਕਾਲੀ ਦਲ ਜਿਹੜਾ ਮੋਗਾ ਟੀਮ ਹੈ, ਕੋਈ ਇਸ ਤਰ੍ਹਾਂ ਦਾ ਗਰੁੱਪ ਹੈ ਜਿਹਦੇ 'ਚ ਛੇ ਸੌ ਮੈਂਬਰ ਹੈ।
ਜੀ। ਹੂੰ।
ਇਹਦਾ ਮਤਲਬ ਇਹ ਸੁਖਮ ਸਾਹਿਬ ਕਿ ਉਹਦੇ ਵਿੱਚ ਜਿਹੜੇ ਬੰਦੇ ਕਮੈਂਟ ਵਗੈਰਾ ਕਰਦੇ ਹੋਣਗੇ, ਮੈਨੂੰ ਲੱਗਦਾ ਸਾਰਿਆਂ ਨੂੰ ਸਿਆਪਾ ਪੈ ਜਾਣਾ, ਬਹੁਤ ਵੱਡੀ ਵਿਪਤਾ ਹੋ ਜਾਏਗੀ।
ਸਾਰਿਆਂ ਨੂੰ ਪੈ ਜਾਣਾ, ਬਿਲਕੁਲ। ਹੂੰ।
ਬੇਸ਼ੱਕ ਕੋਈ ਮਤਲਬ ਕਿ ਪੀਸਫੁਲੀ ਹੀ ਕਿਉਂ ਨਾ ਉੱਥੇ ਬੈਠਾ ਹੋਵੇ, ਪਰ ਇੱਕ ਵਾਰੀ ਸਾਰਿਆਂ ਨੂੰ ਉਲਝਣ ਪੈ ਜਾਣੀ ਹੈ।
ਜੀ।
ਇਹ ਇਹ ਗੱਲ ਯਾਦ ਰੱਖਿਓ, ਠੀਕ ਹੈ ਜੀ।
ਬਿਲਕੁਲ, ਸ਼ੱਕ ਦੀ ਸ਼ੱਕ ਦੇ ਘੇਰੇ 'ਚ ਤਾਂ ਸਾਰੇ ਆ ਜਾਣੇ।
ਇੱਕ ਤੇ ਇਹ ਆ ਮਾਮਲਾ, ਦੂਜਾ ਇਹ ਆ ਕਿ ਇਹਦੇ ਵਿੱਚ ਹੁਣ ਗਾਂਹ ਜਾ ਕੇ ਹੋਰ ਚੀਜ਼ਾਂ ਵੀ ਹੋ ਜਾ ਸਕਦੀਆਂ ਨੇ ਨਾ, ਕਿ ਤੁਸੀਂ ਦੇਖੋ, ਤੁਸੀਂ ਤੇ ਹਾਲੇ ਪਾਰਟੀ ਰਜਿਸਟਰਡ ਕਰਵਾਉਣੀ ਆ, ਤੁਹਾਡੀ ਰਜਿਸਟ੍ਰੇਸ਼ਨ ਦੀ ਹਾਲੇ ਪ੍ਰਕਿਰਿਆ ਹੈ, ਤੁਹਾਡਾ ਵਿਧਾਨ ਬਣ ਰਿਹਾ, ਸੰਵਿਧਾਨ ਬਣ ਰਿਹਾ।
ਹੂੰ। ਜੀ। ਹੂੰ। ਜੀ।
ਤਾਂ ਇਹ ਚੀਜ਼ਾਂ ਜੇ ਮਤਲਬ ਕਿ ਇਸ ਤਰ੍ਹਾਂ ਕਿਸੇ ਤਨਜ਼ੀਮ ਦੇ ਨਾਮ ਤੇ ਜਿਹਨੂੰ ਤੁਸੀਂ ਰਜਿਸਟਰਡ ਕਰਵਾਉਣਾ ਹੈ ਜਾਂ ਰਜਿਸਟਰਡ ਪ੍ਰਕਿਰਿਆ ਜਿਹੜੀ ਹੈ ਉਹ ਤੁਸੀਂ ਫੋਲੋ ਕਰ ਰਹੇ ਹੋ, ਉਸ ਪ੍ਰੋਸੈਸ ਨੂੰ ਫੋਲੋ ਕਰ ਰਹੇ ਹੋ, ਇਹੋ ਜਿਹੀਆਂ ਚੀਜ਼ਾਂ ਕਿ ਕਿਸੇ ਤਨਜ਼ੀਮ ਦੇ ਇੱਕ ਗਰੁੱਪ ਚੋਂ ਫਿਰ ਗਾਂਹ ਯੂਏਪੀਏ ਦਾ ਪਰਚਾ, ਤਾਂ ਤੁਹਾਡਾ ਨੁਕਸਾਨ ਉੱਥੇ ਹੀ ਹੈ।
ਜੀ। ਜੀ। ਹੂੰ ਹੂੰ। ਜੀ। ਨੁਕਸਾਨ, ਬਿਲਕੁਲ।
ਦੂਜਾ ਅੰਮ੍ਰਿਤਪਾਲ ਸਿੰਘ ਨੇ,
ਸਿਆਸੀ ਨੁਕਸਾਨ ਵੀ ਹੋ ਸਕਦਾ ਇਹਦੇ 'ਚ, ਇਹ ਇੱਕ ਪੁਆਇੰਟ।
ਮੈਂ ਤੁਹਾਨੂੰ ਦੱਸਿਆ ਨਾ ਸਰ ਕਿ ਇਹ ਚੀਜ਼ਾਂ ਹੁੰਦੀਆਂ ਨੇ, ਠੀਕ ਹੈ।
ਜੀ।
ਹੁਣ ਉਹਦੇ ਵਿੱਚ ਇੱਕ ਬੀਬੀ ਵੀ ਵੌਇਸ ਨੋਟ ਛੱਡ ਰਹੀ ਹੈ ਤੇ ਉਹ ਕਿੱਦਾਂ ਦੀਆਂ ਗੱਲਾਂ ਹੋ ਰਹੀਆਂ ਨੇ।
ਹੂੰ।
ਮਤਲਬ ਪਹਿਲੀ ਗੱਲ ਤੇ ਇਹ ਹੈ ਕਿ ਇਸ ਤਰ੍ਹਾਂ ਦੇ ਇੱਕ Whatsapp ਦੇ ਮੰਚ ਤੇ ਜਿਹਦੇ 'ਚ ਉਹ ਆਪ ਹੀ ਕਹਿ ਰਿਹਾ ਕਿ ਏਜੰਸੀਆਂ ਨੂੰ ਵਾਚ ਕਰਦੀਆਂ, ਆਪ ਹੀ ਉਹਦੇ 'ਚ ਕਿਸ ਤਰ੍ਹਾਂ ਦੀਆਂ ਵਿਉਂਤਾਂ ਬਣਾ ਰਿਹਾ।
ਜੀ। ਹੂੰ।
ਇਹਦਾ ਮਤਲਬ ਇੱਕ ਹੋਰ ਵੀ ਆ ਸਭ। ਮੈਂ ਤੁਹਾਨੂੰ ਇੱਕ ਚੀਜ਼ ਹੋਰ ਦੱਸਾਂ, ਨੌਜਵਾਨਾਂ ਵਾਸਤੇ ਇਹ ਜਾਣਕਾਰੀ ਕੋਈ ਹੋ ਸਕਦਾ ਨਵੀਂ ਹੋਵੇ, ਪਰ ਹੰਢੇ ਬੰਦਿਆਂ ਲਈ ਨਹੀਂ।
ਹੂੰ।
ਅੱਜ ਕੱਲ੍ਹ ਕੀ ਹੈ ਕਿ ਏਜੰਸੀਆਂ ਦੇ ਬੰਦੇ ਹੀ ਗਰੁੱਪ ਕ੍ਰੀਏਟ ਵੀ ਕਰ ਦਿੰਦੇ ਆ ਕਈ ਵਾਰ, ਤੇ ਕਈ ਵਾਰ ਗਰੁੱਪਾਂ 'ਚ ਬੈਠੇ ਵੀ ਹੁੰਦੇ ਆ।
ਹੂੰ, ਬਿਲਕੁਲ।
ਉਹ ਸਗੋਂ ਇਸ ਤਰ੍ਹਾਂ ਦੇ ਬੰਦੇ ਜਿਹੜੇ ਹੁੰਦੇ ਆ ਉਹਨਾਂ ਨੂੰ ਇੱਕ ਥਾਂ ਤੇ ਲਿਆ ਕੇ ਮੈਦਾਨ 'ਚ ਲੈ ਆਉਂਦੇ ਨੇ,
ਜੀ। ਹੂੰ, ਬਿਲਕੁਲ, ਵੀ ਇੱਥੇ ਬੋਲੋ ਜੋ ਕੁਝ ਬੋਲਣਾ।
ਠੀਕ ਹੈ ਨਾ। ਇਹ ਤੁਸੀਂ ਸੋਚੋ ਨਾ ਕਿ ਉਸ ਗਰੁੱਪ ਦੀ ਜਿਹੜੀ ਚੈਟ ਸਾਰੀ ਦੀ ਸਾਰੀ ਨਿਕਲ ਆਈ।
ਹੂੰ।
ਹੁਣ ਸਾਰਿਆਂ ਨੂੰ ਉਲਝਣ, ਸਾਰਿਆਂ ਨੂੰ ਸਿਆਪਾ, ਉਹਦੇ 'ਚ ਕਿਹੜਾ ਬੰਦਾ ਕੌਣ ਹੈ, ਕਿਉਂਕਿ ਅੰਮ੍ਰਿਤਪਾਲ ਸਿੰਘ ਦੇ ਘਰ ਦੇ ਤੇ ਹਾਲੇ ਥੋੜੇ ਦਿਨ ਪਹਿਲਾਂ ਕਹਿਣ ਡਏ ਸੀ ਅਜਨਾਲੇ ਵਾਲੇ ਮਾਮਲੇ ਦੇ ਵਿੱਚ ਵੀ ਸਾਡੇ ਤੇ ਸਕੀਮ ਪੈ ਗਈ ਹੈ, ਵੀ ਮਤਲਬ ਕਿ ਕੰਮ ਕੋਈ ਹੋਰ ਕਰ ਗਿਆ, ਬਦਨਾਮ ਅੰਮ੍ਰਿਤਪਾਲ ਸਿੰਘ ਹੋ ਗਿਆ।
ਜੀ। ਹੂੰ। ਜੀ।
ਆਈਓ ਗੱਲ ਇੱਕ ਵਾਰੀ ਮੈਨੂੰ ਸੁਣਨ ਨੂੰ ਮਿਲੀ ਸੀ, ਬਹੁਤ ਨੇੜਲਾ ਸਾਥੀ ਇਹਨਾਂ ਦਾ ਕੋਈ ਸੀਗਾ, ਉਸਨੇ ਕਿਹਾ ਕਿ ਜਿਹੜੀ ਜਲੰਧਰ ਵਾਲੀ ਘਟਨਾ ਸੀਗੀ ਉਹਦੇ ਵਿੱਚ ਵੀ ਕਿਤੇ ਨਾ ਕਿਤੇ ਜੋ ਕੁਰਸੀਆਂ ਨੂੰ ਸਾੜਨ ਵਾਲੇ ਸੀ, ਕਿ ਉਹ ਘਟਨਾ ਵੀ ਵੱਡੀ ਬਣ ਗਈ, ਕੁਝ ਬੰਦਿਆਂ ਨੇ ਬਣਾ ਦਿੱਤੀ।
ਹੂੰ। ਜੀ। ਹੂੰ।
ਇੱਕ ਪਾਸੇ ਤੇ ਇਹ ਚੀਜ਼ਾਂ ਚੱਲ ਰਹੀਆਂ ਸੀ, ਤਾਂ ਦੂਜੇ ਪਾਸੇ ਹੁਣ ਆਪਣੇ ਆਪ ਹੀ ਕਹਿ ਲਓ ਕਿ ਇਹ ਬਹੁਤ ਵੱਡੀ ਉਲਝਣ ਹੋ ਗਈ ਸਾਰਿਆਂ ਵਾਸਤੇ।
ਜੀ। ਨਵੀਂ ਗੱਲ ਸਾਹਮਣੇ।
ਹੁਣ ਜਿਹੜਾ ਇਸ ਮਾਮਲੇ ਦੇ ਵਿੱਚ ਦੂਜਾ ਹੈ ਕਿ ਇੱਕ ਤੇ ਸਿਆਸੀ ਨੁਕਸਾਨ ਹੁੰਦਾ ਹੀ ਆ ਜਦੋਂ ਤੁਸੀਂ ਹਾਲੇ ਕੋਈ ਵੀ ਤਨਜ਼ੀਮ ਜਿਹੜੀ ਆ ਉਹ ਰਜਿਸਟਰਡ ਕਰਵਾਉਣੀ ਹੋਵੇ।
ਹੂੰ। ਜੀ।
ਤੇ ਦੂਜੇ ਪਾਸੇ ਹੁਣ ਜੇ ਤੁਸੀਂ ਦੇਖੋਗੇ ਇਹ ਜਿਹੜਾ ਮਾਮਲਾ ਹੈ, ਇਹਦੇ ਵਿੱਚ ਸਭ ਤੋਂ ਵੱਡੀ ਚੀਜ਼ ਵੇਖਣ ਵਾਲੀ ਹੈ ਕਿ ਸਿਆਸੀ ਹੀ ਨਹੀਂ, ਅੰਮ੍ਰਿਤਪਾਲ ਸਿੰਘ ਦਾ ਨਿੱਜੀ ਨੁਕਸਾਨ ਨਹੀਂ ਹੈਗਾ।
ਹੂੰ।
ਕੱਲ੍ਹ ਨੂੰ ਜ਼ਮਾਨਤਾਂ ਨਹੀਂ ਲੱਗਣੀਆਂ, ਕੱਲ੍ਹ ਨੂੰ ਤੁਸੀਂ ਕੋਰਟ ਕਚਹਿਰੀ 'ਚ ਜਾ ਕੇ ਨਹੀਂ ਖਲੋਣਾ, ਤਾਂ ਮਤਲਬ ਕਿ ਸਟੇਟ ਕੀ ਚਾਹੁੰਦੀ ਹੈ?
ਬਿਲਕੁਲ। ਹੂੰ। ਕਿ ਕਿੱਡਾ ਵੱਡਾ ਇੱਕ ਪੱਖ ਸਟੇਟ ਕੋਲੇ ਬਣ ਗਿਆ, ਕਹ ਲਓ ਵਿਰੋਧੀ ਧਿਰ ਵਾਸਤੇ ਬਣ ਗਿਆ।
ਤੇ ਦੂਸਰੀ ਗੱਲ ਜਿਹੜੀ ਤੁਸੀਂ ਕਹਿ ਰਹੇ ਹੋ ਨਾ ਕਿ ਅੰਮ੍ਰਿਤਪਾਲ ਸਿੰਘ ਦੀ ਆਡੀਓ ਵਾਲੀ ਗੱਲ, ਉਹ ਦੂਜਾ ਪਾਰਟ ਆ ਗਿਆ।
ਜੀ। ਹੂੰ।
ਇੱਕ ਤੇ ਆ ਗਿਆ ਕਿ ਬਿਕਰਮਜੀਤ ਸਿੰਘ ਮਜੀਠੀਏ ਨੇ ਆ ਪੀਸੀ ਕੀਤੀ, ਉਹਦੇ ਚੋਂ ਕਨਵਰਸੇਸ਼ਨ ਕੱਢ ਕੇ ਲਿਆਂਦੀ ਕਿ ਸਿੱਧੇ ਤੌਰ ਤੇ ਕਹਿ ਲਓ ਕਿ ਕੁਝ ਲੀਡਰ, ਇੱਕ ਤਲਵਾੜਾ ਕੋਈ ਇਹਨਾਂ ਦਾ ਸਾਥੀ, ਉਹਦਾ ਵੀ ਜ਼ਿਕਰ ਹੈ, ਮਜੀਠੀਏ ਦਾ ਵੀ ਜ਼ਿਕਰ ਆ, ਰਵਨੀਤ ਬਿੱਟੂ ਨੇ।
ਹੂੰ। ਹੂੰ।
ਤੇ ਇਹ ਵੈਸੇ ਚੈਟ ਜਿਹੜੀ ਸੀਗੀ ਨਾ, ਉਹ ਇੱਕ ਦੋ ਦਿਨ ਪਹਿਲਾਂ ਹੀ ਵਾਇਰਲ ਹੋ ਗਈ ਸੀਗੀ।
ਹੂੰ ਹੂੰ ਜੀ।
ਰਵਨੀਤ ਬਿੱਟੂ ਨੇ ਉਹਦੇ ਤੇ ਬਿਆਨ ਵੀ ਦੇ ਦਿੱਤਾ ਸੀ, ਪਰ ਉਹ ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਐਡੀ ਕੋਈ ਵੱਡੀ ਗੱਲ ਨਹੀਂ ਬਣਾਈ।
ਹੂੰ। ਜੀ, ਗੰਭੀਰਤਾ ਨਾਲ ਲਿਆ ਨਹੀਂ ਉਹਨਾਂ ਨੇ।
ਬਿਕਰਮਜੀਤ ਸਿੰਘ ਮਜੀਠੀਆ ਨੇ ਸ਼ਾਇਦ ਵੱਡੀ ਇਸ ਕਰਕੇ ਬਣਾਈ ਕਿਉਂਕਿ ਤੁਹਾਨੂੰ ਪਤਾ ਪਿਛਲੇ ਦਿਨੀ ਜੋਧ ਸਿੰਘ ਸਮਰਾ ਦੇ ਪੰਪ ਤੇ ਅਟੈਕ ਹੋਇਆ, ਉਹਦੇ ਕੁਝ ਹੋਰ ਸਾਥੀਆਂ ਤੇ ਅਟੈਕ ਹੋਇਆ।
ਹੂੰ। ਜੀ।
ਮਜੀਠੀਆ ਨੇ ਇੱਕ ਤਰ੍ਹਾਂ ਨਾਲ, ਹੁਣ ਦੂਸਰੇ ਪਾਰਟ ਤੇ ਆਈਏ ਤਾਂ ਅੰਮ੍ਰਿਤਪਾਲ ਸਿੰਘ ਜਾਂ ਸੰਬੰਧਿਤ ਧੜੇ ਨੂੰ ਸਵਾਲਾਂ ਦੇ ਕਟਹਿਰੇ 'ਚ ਖੜਾ ਕੀਤਾ ਸਰਕਾਰ ਸਮੇਤ ਕਿ ਬਈ ਮੇਰੇ ਤੇ ਜਿਹੜੇ ਅਟੈਕ ਹੋ ਰਿਹਾ ਉਹ ਜੋੜਿਆ ਕੀ ਹੈ ਕਿ ਗੈਂਗਸਟਰ ਲਿੰਕ ਹੈ, ਤਾਂ ਹਮਲੇ ਹੋ ਰਹੇ ਆ।
ਹੂੰ। ਜੀ। ਹੂੰ। ਜੀ।
ਕਿਹਦੇ ਤੇ ਹੋ ਰਹੇ ਆ?
ਵਿੱਚ।
ਜਿਹੜੇ ਮਤਲਬ ਕਿ ਮਜੀਠੀਏ ਨੇ ਦੇਖੋ ਕਿ।